ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਜੀ ਆਪਾਂ ਸ਼ੁਰੂਆਤ ਤੇ ਅੱਜ ਦੇਖਦੇ ਹਾਂ ਜੀ ਕਿ ਪਟਿਆਲੇ ਜਾਇਆ ਜਾਊਗਾ YPS ਕਿ ਫਤਿਹਗੜ੍ਹ ਸਾਹਿਬ। ਬਾਕੀ ਦੇਖਦੇ ਹਾਂ, ਸਰਹੰਦ ਫੋਨ ਕਰਕੇ ਦੇਖਾਂਗੇ, ਜੇ ਟ੍ਰੈਫਿਕ ਜ਼ਿਆਦਾ ਨਾ ਹੋਈ ਤਾਂ ਫਤਿਹਗੜ੍ਹ ਸਾਹਿਬ ਜਾਵਾਂਗੇ, ਜੇ ਉਹ ਕਹੂਗਾ ਟ੍ਰੈਫਿਕ ਹੈਗੀ ਆ ਹਜੇ ਤਾਂ ਫਿਰ ਪਟਿਆਲੇ ਜਾਵਾਂਗੇ, ਕਿਉਂਕਿ ਪਟਿਆਲੇ ਮੈਨੂੰ ਮੇਰੇ ਭਤੀਜਿਆਂ ਨੂੰ, ਦੋਸਤਾਂ ਨੂੰ ਮਿਲਿਆਂ ਨੂੰ ਬਹੁਤ ਸਮਾਂ ਹੋ ਗਿਆ ਤੇ ਬਹੁਤ ਸਮਾਂ ਹੀ ਹੋ ਗਿਆ ਮੈਨੂੰ YPS market ਗਏ ਨੂੰ। ਚਲੋ YPS ਨਾਲੇ ਖੜਾਂਗੇ ਉੱਥੇ, ਮਿਲਾਂਗੇ ਭਤੀਜ ਭਤੀਜੀਆਂ ਨੂੰ। ਜੁੜੇ ਰਹੋ ਜੀ। ਹਾਂਜੀ, ਆ ਜਾਓ ਦੋਸਤੋ, ਖਾਣਾ ਖਿਲਾ ਦਈਏ। ਮੇਰੀ ਫੇਵਰਟ ਸਬਜ਼ੀ ਬਣੀ ਹੈਗੀ ਆ ਭੁਰਜੀ ਮੇਥਿਆਂ ਦੀ, ਤੇ ਮੈਨੂੰ ਲੱਗਦਾ ਦੂਜੀ ਕੁ ਵਾਰ ਬਣੀ ਹੋਣੀ ਹੈ ਐਤਕੀਂ, ਜਦ ਦੀਆਂ ਸਰਦੀਆਂ ਸ਼ੁਰੂ ਹੋਈਆਂ ਨੇ। ਤੇ ਹੋਰ ਆਜੋ ਖਿਲਾ ਦਈਏ ਤੁਹਾਨੂੰ ਮੇਰੇ ਜਿਗਰ ਦੇ ਟੋਟੇ। ਤੇ ਖਾਣਾ ਖਾ ਕੇ, ਚਾਹ ਪੀ ਕੇ ਫਿਰ ਚੱਲਦੇ ਆ, ਜਾਂ ਪਟਿਆਲੇ ਜਾਇਆ ਜਾਊਗਾ ਜਾਂ ਫਤਿਹਗੜ੍ਹ ਸਾਹਿਬ। ਉਹ ਪੂਰਾ ਬਲੌਗ ਦੇਖ ਲਿਓ, ਤੁਹਾਨੂੰ ਬਲੌਗ ਦੇਖ ਕੇ ਪਤਾ ਲੱਗੂਗਾ ਕਿ ਅੱਜ ਕਿੱਧਰ ਜਾਣਾ ਹੈਗਾ। ਓਕੇ।
कह देती है।
ਹਾਂ ਜੀ, ਆ ਕੱਪੜੇ ਵਾਲਾ ਆ ਗਿਆ ਭਾਈ। ਠੀਕ ਆ, ਠੀਕ ਆ ਕੱਪੜਾ ਸਾਰਾ ਯੂਪੀ ਦਾ ਆ ਆਹ?
ਜੀ। कपड़ा यूपी ਦਾ नहीं है जी ये।
ਹਾਂ।
ਇਹ ਕਪੜਾ ਮਿਕਸ ਹੈ, ਕੋਈ ਹਰਿਆਣੇ ਦਾ ਹੈ, ਕੋਈ ਪੰਜਾਬ ਦਾ ਹੈ।
ਜੰਮੂ ਦਾ ਨਹੀਂ ਹੈਗਾ?
ਨਾ, ਜੰਮੂ ਦਾ ਨਹੀਂ ਹੈ।
ਠੀਕ ਆ, ਠੀਕ ਆ।
ਹਾਂਜੀ।
ਭਾਈ ਆਇਆ ਪਿਆ ਕੱਪੜੇ ਵਾਲਾ, ਆਹ ਬੀਬੀਆਂ ਨੇ ਰੋਕ ਲਿਆ ਇੱਥੇ। ਠੰਡ ਬਹੁਤ ਆ ਯਾਰ ਭਤੀਜਿਓ, ਛੱਡੋ ਪਰੇ ਯਾਰ, ਕੈਂਸਲ ਏ ਕਰਦੇ ਆ। ਮੂਵੀ ਮਾਵੀ ਓ ਦੇਖਦੇ ਆ ਰਜਾਈ 'ਚ ਬਹਿ ਕੇ ਯਾਰ। ਰੋਜ਼ ਹੀ ਜਾਈ ਆਈਦਾ ਏ, ਅੱਜ ਰੈਸਟ ਏ ਮਾਰ ਲੈਂਦੇ ਆ, ਛੁੱਟੀ ਓ ਮਾਰਦੇ ਆ ਅੱਜ। ਬਾਕੀ ਸ਼ਾਮ ਨੂੰ ਜਾਵਾਂਗੇ ਖੇਤਾਂ 'ਚ, ਗੇੜਾ ਕਢਾਊਂਗਾ ਤੁਹਾਡਾ, ਆਲੂ ਉਲੂ ਦਿਖਾ ਕੇ ਲਿਆਊਂਗਾ ਤੁਹਾਨੂੰ, ਤੇ ਬਲੌਗ ਜ਼ਰੂਰ ਪਾ ਦਾਂਗੇ ਜਿਹੜਾ 2-4 ਮਿੰਟ ਦਾ ਹੋਊਗਾ। ਨਾ ਤੂੰ ਦੱਸ ਹੁਣ ਕੀ ਰੇਟ ਲਾਏਂਗਾ ਸਹੀ ਸਹੀ?
रेट सही बता सर, मैंने वो नहीं बताया गलत रेट आपसे।
ਤੇਰਾ ਰੇਟ ਹਾਈ ਆ ਥੋੜਾ ਜਿਹਾ।
नहीं, चलो ठीक है जी, 15 मीटर कपड़ा है, 15 रख लेना पूरा।
ना ना, क्या करना है?
ਚੱਲ ਆ ਬੀਬੀਆਂ ਜਾਣਨ ਭਾਈ, ਤੂੰ ਜਾਣੇ, ਜਿਹੜਾ ਸੌਦਾ ਕਰ ਰਹੀਆਂ ਨੇ ਤੇਰੇ ਨਾਲ ਕੱਪੜਿਆਂ ਦਾ। ਹਾਂ ਜੀ।
मेरी बहन।
ਚੱਲ ਸੌਦਾ ਕਰਾਤਾ ਹੁਣ, ਠੀਕ ਆ ਹੁਣ?
मैं ना, अल्लाह का शुक्र है, 5-10
ਇਹਨਾਂ ਦੇ ਦੋ ਸੂਟਾਂ ਦਾ ਤਾਂ ਮੈਂ ਸੌਦਾ ਮਰਾਤਾ ਤੇ ਦੋ ਦਾ ਹਜੇ ਮਾਮਲਾ ਫਸਿਆ ਪਿਆ ਇਹ ਰੇਟ ਦਾ।
ਬਾੜੇ ਮਸਜਿਦ ਕੋਲ, ਬੱਸ ਸਟੈਂਡ ਕੋਲ, ਉੱਥੇ ਰਹਿੰਦਾ। ਗ੍ਰਾਹਕ ਵੀ ਹਾਏ ਹਾਏ ਨਾ ਕਰੇ, ਮੈਨੂੰ ਲੁੱਟ ਕੇ ਲੈ ਗਿਆ, है नहीं? उसी पैसे में बरकत होती है, जो पैसा जो है मतलब हलाल का होता है, हलाल वो।
ਇਹਨਾਂ ਨੇ ਕੱਦਾ ਬੀਬੀਆਂ ਬਿਠਾਈ ਬੈਠੀਆਂ ਸੀ, ਹੈਂ, ਸੌਦਾ ਹੀ ਨਹੀਂ ਬਣ ਰਿਹਾ ਸੀ। ਲੈ ਸੌਦਾ ਕਰਾਤਾ ਉਹਨਾਂ ਦਾ, ਰੇਟ ਵੀ ਐਨ ਜਾਇਜ਼ ਕਰਾਤੇ ਜੋ ਭਾਲਦੀਆਂ ਸੀ ਉਹ। ਘਰ ਪਾਉਣ ਵਾਲੇ ਸੀਗੇ ਕੱਪੜੇ, ਮਤਲਬ ਜਿਵੇਂ ਆਪਾਂ ਘਰ ਨੂੰ ਗਰਮੀਆਂ 'ਚ ਕੁੜਤੇ ਪਜਾਮੇ ਸਮਾ ਲੈਂਦੇ ਆ।
ਹਜੇ ਨਿਬੜਿਆ ਨਹੀਂ ਹੈਗਾ ਤੁਹਾਡਾ? ਫਾਈਨਲ ਹੋ ਗਿਆ? ਹਾਂ, ਹੁਣ ਕਿਆ ਹੋ ਗਿਆ? ਕਿਵੇਂ ਕਟਾਈ ਹੋ ਗਈ ਉਹਦੀ ਕੱਪੜਿਆਂ ਦੀ?
गलत कटाई होगी इस तरह भाई, जो अगर चारों तरफ जनाना बोल।
ਤੇ ਉਹ ਵੱਧ ਘੱਟ ਕੱਪੜੇ ਕੱਟੇ ਗਏ, ਬੌਂਦਲ ਗਿਆ ਮਤਲਬ ਬਾਬਾ। ਇੱਕ 6 ਮੀਟਰ ਦਾ ਕੱਟਤਾ, ਦੋ 4.5 4 ਦੇ ਕੱਟਤੇ, ਕਟਾਉਣੇ ਸੀ 5.5 5 ਮੀਟਰ ਦੇ। ਬੀਬੀਆਂ ਨੇ ਵੀ ਉਹ ਬੰਦਲਾਤਾ ਸੀਗਾ ਵਿਚਾਰਾ ਕੱਪੜੇ ਵਾਲਾ, ਉਹ ਤੋਂ ਘੱਟ ਕੱਪੜਾ ਕੱਟਿਆ ਗਿਆ ਵਿਚਾਰੇ ਤੋਂ, ਸੂਟ ਖਰਾਬ ਹੋ ਗਏ ਉਹਦੇ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਲੈ ਕੇ ਭਾਈ ਹੁਣ ਲਓ ਸੂਟ, ਅਗਲੇ ਨੇ ਤਾਂ ਕੱਟਤੇ ਹੁਣ। ਐ ਮਤਲਬ ਖਾਸੀਆਂ ਇਕੱਠੀਆਂ ਹੋਈਆਂ ਵੀਆਂ ਦੀ ਗਲੀ ਚੋਂ, ਵਿਚਾਰੇ ਦਾ ਨੁਕਸਾਨ ਹੋ ਗਿਆ ਉਹਦਾ। ਮੈਂ ਕਿਹਾ ਹੁਣ ਇੱਕ ਇੱਕ ਲੈ ਲਓ, ਕੋਈ ਗੱਲ ਨਹੀਂ ਭਾਈ, ਗਾਹਾਂ ਦੇ ਦਿਓ ਕਿਸੇ ਨੂੰ, ਚਲਾ ਦਿਓ ਗਾਹਾਂ। ਹਾਂਜੀ ਦੋਸਤੋ, ਆਜੋ ਤੁਹਾਨੂੰ ਖੀਰ ਖਿਲਾ ਦਈਏ, ਬਹੁਤ ਸਵਾਦਿਸ਼ਟ ਬਣਾਈ ਆ ਤੁਹਾਡੇ ਚਾਚੇ ਨੇ ਅੱਜ ਖੀਰ ਦੇ ਤਾਂ ਵੱਟ ਕੱਢਤੇ। ਆਜੋ ਖਿਲਾਈਏ ਤੁਹਾਨੂੰ ਖੀਰ। ਹੁਣ ਇਹ 'ਚ ਹੋਰ ਟੇਸਟ ਲਿਆਉਣ ਲਈ ਆਹ ਬਦਾਮ रगड़ रहे हैं, वो इसमें डालेंगे, फिर बहुत अच्छी डिश तैयार हो जाएगी बनकर, फिर खूब नज़ारा आएगा। ਹਾਂਜੀ ਦੋਸਤੋ, ਆਜੋ ਤੁਹਾਨੂੰ ਖੀਰ ਖਿਲਾ ਦਈਏ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਜ਼ੁਕਾਮ ਹੋਇਆ ਪਿਆ ਹੈ ਜੀ, ਸਿਹਤ ਠੀਕ ਜੀ ਨਹੀਂ ਹੈਗੀ ਤੇ ਅੱਜ ਪਟਿਆਲੇ ਜਾਵਾਂਗੇ। ਆਹ ਸ਼ਿਲਾਜੀਤ ਖਾਣ ਲੱਗੇ ਆ ਤੇ ਠੰਡ 'ਚ ਠੀਕ ਹੁੰਦੀ ਆ ਕਹਿੰਦੇ ਖਾਣੀ, ਤੇ ਤਾਂ ਖਾਣ ਲੱਗੇ ਆ ਯਾਰ। ਹਾਂਜੀ, ਤਿਆਰ ਹੋ ਗਏ ਜੀ, ਹੁਣ ਰੋਟੀ ਖਾ ਕੇ ਚੱਲਦੇ ਆਂ ਪਟਿਆਲੇ ਨੂੰ। ਆਜੋ ਜੀ, ਰੋਟੀ ਖਿਲਾ ਦਈਏ ਤੁਹਾਨੂੰ। ਮੈਂ ਤਾਂ ਮੂੰਗੀ ਮਸਰੀ ਓ ਬਣਵਾਈ ਆ ਕਹਿ ਕੇ ਜ਼ੁਕਾਮ ਕਰਕੇ। ਆ ਜਿਹੜਾ ਲੰਗਰ ਵਾਲਾ ਸਮਾਨ ਮਸਾਲੇ ਮੋੜਨ ਵਾਲੇ ਤੇ ਅੱਜ ਮੋੜੂਗਾ ਤੇ ਪਟਿਆਲੇ ਜਾ ਰਹੇ ਹਾਂ। ਅੱਜ ਕੇਕ ਵੀ ਕੱਟਾਂਗੇ ਸ਼ਾਮ ਨੂੰ, ਫਾਦਰ ਸਾਹਿਬ ਦਾ ਜਨਮ ਦਿਨ ਆ, ਤੇ ਜੁੜੇ ਰਹੋ। ਤੇ ਅੱਜ YPS ਵੀ ਮਿਲਾਂਗੇ ਭਤੀਜ ਭਤੀਜੀਆਂ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਇਹੋ ਜਿਹੇ ਮੋਟੇ ਕੱਪੜੇ ਪਾਉਣ ਦਾ ਤਾਂ ਇਹੀ ਜਿਹੀ ਠੰਡ 'ਚ ਫਾਇਦਾ, ਨਜ਼ਾਰਾ ਇਹੀ ਜਿਹੀ ਠੰਡ 'ਚ ਆਉਂਦਾ ਏ ਮੋਟਾ ਮਤਲਬ ਜੈਕਟ ਪਾਈ ਦਾ। ਹੋਰ ਦੱਸੋ ਗੱਲਬਾਤ। ਗੱਡੀ ਵੀ ਅੱਜ ਆਪਾਂ 5 ਦਿਨਾਂ ਬਾਅਦ ਲੈ ਕੇ ਜਾ ਰਹੇ ਹਾਂ, ਵਿਚਾਰੀ 4-5 ਦਿਨ ਦੀ ਇੱਥੇ ਖੜੀ ਆ। ਓਕੇ। ਤੇ ਆਹ ਬਾਲ ਚੱਕੀ ਫਿਰਦੀ ਆ ਕਿ ਮੇਰੇ ਨਾਲ ਖੇਲੋ। ਲੈ ਦੇ ਦੇ ਬਾਲ ਪੁੱਤ, ਦੇ ਦੇ, ਦੇ ਦੇ ਪਾਪਾ ਨੂੰ ਬਾਲ ਦੇ ਦੇ, ਲੈ ਦੇ ਦੇ, ਫੜਾ ਦੇ, ਫੜਾ ਦੇ। ਕਦੇ ਨਹੀਂ ਬਾਲ। ਹਾਂਜੀ, ਕਾਰ ਧਵਾਉਣ ਵਾਲੀ ਹੋਈ ਪਈ ਤੇ ਪਟਿਆਲੇ ਜਾ ਰਹੇ ਹਾਂ ਯਾਰ। ਜਖਵਾਲੀ ਮਿਲ ਗਏ ਸੀਗੇ ਭਤੀਜ ਵਿਚਾਰੇ, ਲਵ you ਆ ਮੇਰੇ ਭਤੀਜਿਆਂ ਨੂੰ। ਪਹਿਲਾਂ ਡਾਕਟਰ ਤੋਂ ਮੈਡੀਸਨ ਦਵਾਈ ਲਊਂਗਾ, ਉਸ ਤੋਂ ਬਾਅਦ ਖਾਲਸਾ ਦੇ ਬਾਹਰ ਵੀ ਖੜਾਂਗੇ, YPS ਵੀ ਰੁਕੂੰਗਾ 1 ਘੰਟਾ, ਉਸ ਤੋਂ ਬਾਅਦ ਫਿਰ ਕੇਕ ਕੂਕ ਲਵਾਂਗੇ ਬਰਥਡੇ ਵਾਲਾ, ਫਿਰ ਪਿੰਡ ਨੂੰ ਆ ਜਾਵਾਂਗੇ। ਹਾਂਜੀ, ਪਟਿਆਲੇ ਪਹੁੰਚ ਗਏ ਜੀ ਆਪਾਂ, ਹੁਣ ਚੱਲਦੇ ਆਂ ਅੱਗੇ ਨੂੰ। ਇੱਧਰ ਨਾ ਯਾਰ ਜਿੰਦਰਾ, ਇੱਧਰ ਥਿੰਦ ਹੌਸਪੀਟਲ ਕੰਨੀ ਪਾਰਕਿੰਗ ਦੀ ਬਹੁਤ ਪ੍ਰੋਬਲਮ ਆ। ਗੱਡੀ ਮਗਰ ਖੜਾ ਕੇ ਆਇਆ ਥਾ ਇੱਧਰ ਖਾਲਸਾ ਵਾਲੀ ਸੜਕ ਤੇ ਸਾਈਡ ਚ ਲਾ ਕੇ ਆਇਆ, ਹੁਣ ਤੁਰ ਕੇ ਜਾ ਰਹੇ ਹਾਂ ਡਾਕਟਰ ਕੋਲ ਦਵਾਈ ਲੈਣ।
ਹਾਂਜੀ ਦੋਸਤੋ, ਦਵਾਈ ਲੈ ਲਈ ਆਪਾਂ ਡਾਕਟਰ ਤੋਂ, ਆਪਦੀ ਵੀ ਲੈ ਲਈ ਮੈਂ, ਮਰਾਦ ਦੀ ਵੀ ਲਿਖਾ ਲਈ ਖੰਘ ਦੀ। ਤੇ ਪੜ੍ਹ ਲਿਖ ਕੇ ਬੜੇ ਅਫਸਰ ਬਣਿਆ ਕਰੋ, ਤਾਂ ਤੁਹਾਨੂੰ ਕਹਿਣਾ ਹੁੰਦਾ ਮੈਂ ਡਾਕਟਰ ਬਣੋ, ਹੈਂ, ਨਜ਼ਾਰੇ ਵੱਢੂਗੇ ਜ਼ਿੰਦਗੀ 'ਚ। ਹੋਰ ਦੱਸੋ ਗੱਲਬਾਤ, ਠੀਕ ਹੋ? ਚੱਲਦੇ ਆ ਹੁਣ ਆਪਾਂ ਬਾਈਪੀਐਸ ਵਾਲੇ ਪਾਸੇ। ਆ ਗੱਡੀ ਇੱਧਰ ਲਾ ਗਿਆ ਦੀ ਮੈਂ ਖਾਲਸਾ ਵਾਲੇ ਪਾਸੇ। ਹਾਂਜੀ, ਮੈਡੀਸਨ ਖਾਣ ਲੱਗੇ ਆ ਜਿਹੜੀ ਡਾਕਟਰ ਸਾਹਿਬ ਨੇ ਲਿਖੀ ਆ। ਇੱਕ ਖੁਰਾਕ ਤਾਂ ਮੈਂ ਕਿਹਾ ਗੱਡੀ 'ਚ ਲੈ ਲੈਂਦਾ, ਇੱਕ ਸ਼ਾਮ ਨੂੰ ਘਰੇ ਲੈ ਲਾਂਗੇ ਜਾ ਕੇ। ਅੱਛਾ, ਉਧਰ ਪਰਲੀ ਸਾਈਡ। ਹਾਂਜੀ, ਆ ਭਤੀਜ ਖਾਲਸਾ ਵਾਲੇ ਮਿਲ ਗਏ। ਇੱਥੇ ਗੱਡੀ ਲਾ ਗਿਆ ਦੀ ਮੈਂ, ਗੱਡੀ ਖੜਾ ਕੇ ਦਵਾਈ ਲੈਣ ਗਿਆ ਸੀ ਡਾਕਟਰ ਕੋਲੋਂ। ਉਧਰ ਪਾਰਕਿੰਗ ਨਹੀਂ ਸੀਗੀ ਭਤੀਜ, ਫਿਰ ਮੈਂ ਇੱਥੇ ਲਾ ਕੇ ਤੁਰ ਕੇ ਲੰਘ ਗਿਆ ਦਵਾਈ ਲੈਣ। ਹੋਰ ਦੱਸੋ ਗੱਲਬਾਤ, ਠੀਕ ਹੋ?
ਵਧੀਆ ਜੀ, ਵਧੀਆ ਬਸ ਓਕੇ ਜੀ।
ਕੋਈ ਨਵੀਂ ਤਾਜੀ? ਕੋਈ ਸੇਵਾ ਮੇਰੇ ਲਾਇਕ?
ਨਾ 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 ਜੀ, ਜਮੀ ਓਕੇ।
ਦੱਸ ਦੋ। ਸੰਗਿਓ ਨਾ।
ਨਾ ਨਾ, ਓਕੇ।
ਜੇ ਕੌਫੀ ਪੀਣੀ ਆ ਤਾਂ ਦੱਸ ਦੋ।
ਨਾ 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 ਜੀ।
ਓਕੇ ਹੋਇਆ ਪਿਆ ਕੰਮ? ਮੈਂ ਠੀਕ ਆ, ਓਕੇ ਹੋ ਚਾਹੀਦਾ ਭਤੀਜਾ। ਹਾਂਜੀ, ਆਪਣਾ ਭਤੀਜ ਮਿਲ ਗਿਆ ਆਪਾਂ ਨੂੰ ਘਨੌਰ ਤੋਂ। ਲੈ ਹੋ ਗਿਆ ਦਾਖਲਾ ਤੇਰਾ ਇੱਥੇ?
ਹਾਂਜੀ ਹਾਂ।
ਠੀਕ ਆ, ਪਿੰਡ ਆ ਜੀ ਜਦ ਵੀ ਨਾਨਕੇ ਆਇਆ ਆਪਦੇ। ਹਾਂਜੀ ਦੋਸਤੋ, ਬਾਈਪੀਐਸ ਆ ਗਿਆ। ਇੱਥੇ 20 ਕੁ ਮਿੰਟ ਰੁਕੂੰਗਾ, ਚਾਹ ਪੀ ਕੇ ਫਿਰ ਚੱਲਾਂਗੇ ਆਪਾਂ, ਕਿਉਂਕਿ ਅੱਜ ਦੋ ਲੰਗਰਾਂ 'ਚ ਜਾਣਾ ਏ ਆਪਾਂ। ਆਪਾਂ ਨੂੰ ਬੁਲਾਇਆ ਪਿਆ ਏ, ਉੱਥੇ ਵੀ ਟਾਈਮ ਤੇ ਪਹੁੰਚਣਾ ਏ ਤੇ ਰਸਤੇ 'ਚੋਂ ਕੇਕ ਵੀ ਲੈਣਾ ਏ, ਸਮਾਨ ਵੀ ਹੋਰ ਖਰੀਦਣਾ ਏ। ਕਿਹੜੀ ਡਿਗਰੀ 'ਚ ਹੋਊ ਹੈਂ? ਹਾਂਜੀ, ਇੱਥੇ ਆ ਚਾਹ ਪੀਣ ਆਏ ਤੀ ਬਾਈਪੀਐਸ ਆ। ਭਤੀਜ ਨੇ ਆਪਣੇ ਖਾਲਸਾ ਵਾਲੇ। ਠੀਕ ਹੋ ਮੁੰਡਿਓ?
ਵਧੀਆ ਜੀ।
ਆ ਜਾ ਇੱਧਰ ਆ ਜਾ। ਪੇਪਰ ਹੋ ਗਿਆ ਹੈ?
ਹਾਂ ਜੀ।
ਵਧੀਆ ਗਿਆ?
ਪੂਰਾ ਵਧੀਆ ਜੀ।
ਹਾਂ, ਠੀਕ ਆ, ਠੀਕ ਆ ਭਤੀਜ। ਤੁਸੀਂ ਵੀ ਹੌਲੀ ਹੋ ਚਲਾਇਆ ਕਰੋ ਗੱਡੀ।
ਨਾ ਨਾ,
ਨਾਲ ਮਾੜੇ ਟਾਈਮ ਦਾ ਭਤੀਜਾ ਪਤਾ ਨਹੀਂ ਲੱਗਦਾ ਹੈਗਾ ਯਾਰ।
ਗੱਡੀਆਂ ਤਕੜੀਆਂ ਨੇ।
ਹਾਂ,
ਪਤਾ ਲੱਗਦਾ ਨਹੀਂ।
ਅੱਗੇ ਜਾਂ ਮਰੂਤੀ ਹੁੰਦੀ ਦੀ ਜਾਂ ਜੈਨ ਹੁੰਦੀ ਦੀ, ਉਹ ਛੇਤੀ ਛੇਤੀ ਭੱਜਦੀ ਨਹੀਂ ਸੀ ਉਹ। ਹਾਂਜੀ, ਬਾਈਪੀਐਸ ਆਏ ਅੱਜ ਬਹੁਤ ਚਿਰਾਂ ਬਾਅਦ ਤੇ ਆ ਭਤੀਜ ਮਿਲ ਗਏ ਆਪਣੇ। ਪਹਿਲਾਂ ਵੀ ਆਪਾਂ ਨੂੰ ਮਿਲਦੇ ਰਹਿੰਦੇ ਨੇ ਤੇ ਭਤੀਜ ਆਪਣੇ ਪਲੱਸ 2 ਚ ਹੈਗੇ ਨੇ। ਵਧੀਆ ਨੰਬਰ ਲਿਓ ਪੁੱਤ। ਹਾਂ, ਬਾਕੀ ਲਵ ਜੂ ਆ ਤੁਹਾਨੂੰ। ਉਹ ਠੀਕ ਆ? ਖਾਣਾ ਖੂਣਾ ਤਾਂ ਨਹੀਂ ਕੁਛ? ਚੱਲ ਠੀਕ ਆ ਪੁੱਤ। ਏਰੀਆ
ਏਰੀਆ ਆਪਣਾ ਭਵਾਨੀਗੜ੍ਹ ਹੀ।
ਅੱਛਾ, ਭਵਾਨੀਗੜ੍ਹ, ਠੀਕ ਆ। ਆ ਭਤੀਜ ਮਿਲ ਗਏ ਯਾਰ, ਪੇਪਰ ਦੇ ਕੇ ਆਏ ਨੇ ਭਤੀਜ ਆਪਣੇ। ਠੀਕ ਹੋ ਭਤੀਜਿਓ? ਹਾਂਜੀ, ਆਪਣੇ ਭਵਾਨੀਗੜ੍ਹ ਵਾਲੇ ਭਤੀਜ ਨੇ, ਪੇਪਰ ਦੇ ਕੇ ਆਏ ਨੇ। ਵਧੀਆ ਹੋ ਗਿਆ ਪੇਪਰ ਯਾਰ?
ਬਹੁਤ ਵਧੀਆ ਜੀ, ਬਹੁਤ
ਠੀਕ ਆ, ਠੀਕ ਆ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ। ਹਾਂਜੀ ਦੋਸਤੋ, 22 ਨੰਬਰ ਫਾਟਕ ਆ। ਇੱਥੋਂ ਖਾਣ ਪੀਣ ਵਾਲਾ ਫਾਦਰ ਸਾਹਿਬ ਵਾਸਤੇ ਲੈਣਾ ਸੀਗਾ ਸ਼ਾਮ ਵਾਲਾ ਸਮਾਨ, ਬਰਥਡੇ ਸੀ ਉਹਨਾਂ ਦਾ ਅੱਜ। ਤੇ ਕੇਕ ਲਵਾਂਗੇ ਆਪਾਂ ਆਪਣੇ ਸਰਹੰਦ ਰੋਡ ਤੋਂ। ਬਸ ਕੇਕ ਲੈ ਕੇ ਆਪਾਂ ਦੋ ਲੰਗਰਾਂ 'ਚ ਬੁਲਾਇਆ ਪਿਆ ਆਪਾਂ ਨੂੰ ਅੱਜ, ਲੰਗਰਾਂ 'ਚ ਹਾਜ਼ਰੀ ਲਵਾ ਕੇ ਫਿਰ ਚੱਲਾਂਗੇ ਆਪਾਂ ਪਿੰਡ ਨੂੰ ਤੇ ਪਿੰਡ ਜਾ ਕੇ ਫਿਰ ਕੱਟਾਂਗੇ ਕੇਕ। ਹਾਂਜੀ, 22 ਨੰਬਰ ਆ, ਕੇਕ ਇੱਥੋਂ ਹੀ ਲੈ ਚੱਲਦੇ ਆ ਬਰਮੇ ਤੋਂ, ਬਰਮਾ ਬੇਕਰੀ ਤੋਂ। ਤੇ ਫਿਰ ਲੰਗਰ 'ਚ ਹੋ ਕੇ ਆਪਾਂ ਕੇਕ ਲੈ ਕੇ ਚੱਲਦੇ ਆਂ ਪਿੰਡ ਨੂੰ।
ਹਾਂਜੀ ਮਿੱਤਰ ਪਿਆਰਿਓ, ਕੇਕ ਲੈ ਲਿਆ ਤੇ ਹੁਣ ਘੁੰਮਣ ਨਗਰ ਲੰਗਰ ਦੇ ਵਿੱਚ ਖੜ ਕੇ ਭਤੀਜਿਆਂ ਕੋਲ ਤੇ ਜਖਵਾਲੀ ਲੰਗਰ 'ਚ ਖੜ ਕੇ ਫੇਰ ਚੱਲਾਂਗੇ ਆਪਾਂ ਪਿੰਡ ਨੂੰ। ਜੁੜੇ ਰਹੋ। ਆ ਲੈ ਲਿਆ ਕੇਕ ਆਪਾਂ, ਹੁਣ ਚੱਲਦੇ ਆਂ ਜੀ ਹੁਣ ਆਪਾਂ ਕਾਰ ਕੋਲ ਨੂੰ। ਫਿਰ ਘੁੰਮਣ ਨਗਰ ਭਤੀਜਿਆਂ ਕੋਲ ਖੜ ਕੇ ਲੰਗਰ 'ਚ ਤੇ ਜਖਵਾਲੀ ਲੰਗਰ 'ਚ ਖੜ ਕੇ ਫੇਰ ਚੱਲਾਂਗੇ ਪਿੰਡ ਨੂੰ ਆਪਾਂ। 22 ਨੰਬਰ ਆ। ਹਾਂਜੀ, ਲਾਈਟਾਂ ਹੋ ਗਈਆਂ, ਪਿੰਡ ਨੂੰ ਜਾ ਰਹੇ। ਘੁੰਮਣ ਨਗਰ 'ਚ, ਘੁੰਮਣ ਨਗਰ ਲੰਗਰ 'ਚ ਰੁਕਿਆ ਆਇਆ ਤੀ ਭਤੀਜ, ਕਹਿੰਦਾ ਚਾਚੇ ਘਰ ਨੂੰ ਚੱਲ। ਮੈਂ ਕਿਹਾ ਕਦੇ ਫੇਰ ਆਉਂਗਾ ਭਤੀਜ। ਹੁਣ ਜਖਵਾਲੀ ਲੰਗਰ ਲੱਗਿਆ ਵੇ ਆਪਣੇ ਮਿੱਤਰ ਪਿਆਰਿਆਂ ਦਾ, ਭਤੀਜਿਆਂ ਦਾ, ਹੁਣ ਉੱਥੇ ਹਾਜ਼ਰੀ ਲਵਾਉਣੀ ਆ 10 ਮਿੰਟ ਤੇ ਫੇਰ ਆ ਮਸਾਲੇ ਮਸੂਲੇ ਜੇ ਮੋੜਨ ਵਾਲੇ ਨੇ ਲੰਗਰ ਵਾਲੇ, ਉਹ ਮੋੜਨੇ ਨੇ ਅੱਡੇ ਤੇ, ਫੇਰ ਚੱਲਾਂਗੇ। ਹਾਂਜੀ, ਜਖਵਾਲੀ ਖੜਾ ਏ ਅੱਡੇ 'ਚ। ਆ ਮੇਰਾ ਭਤੀਜ ਸਨੌਰ ਤੋਂ, ਸਨੌਰਾ ਭਤੀਜ ਹਲਕਾ ਤੇਰਾ?
ਹਾਂਜੀ ਹਾਂਜੀ, ਸਨੌਰ ਹਲਕਾ, ਹਾਂਜੀ ਸਨੌਰ ਰਾਤ।
ਠੀਕ ਆ, ਠੀਕ ਆ। ਤੇ ਭਤੀਜ ਆਪਣਾ ਡਰਾਈਵਰੀ ਕਰਦਾ ਏ।
ਹਾਂਜੀ, ਆਪਣੀ ਗੱਡੀ ਆ ਜੀ।
ਭਤੀਜ ਦੀ ਆਪਦੀ ਗੱਡੀ ਆ, ਉਹ ਮਗਰ ਖੜੀ ਆ। ਭਤੀਜ ਦੇਖ ਕੇ ਰੁਕ ਗਿਆ।
ਹਾਂਜੀ, ਕੋਈ ਗੱਲ ਨਹੀਂ, ਆਇਓ ਮਾਰਿਓ ਗੇੜਾ।
ਲਵ ਜੂ ਆ ਭਤੀਜਿਆ ਤੈਨੂੰ। ਹੋਰ ਦੱਸ ਕੋਈ ਗੱਲਬਾਤ? ਆਉਂਗਾ ਪੱਕਾ ਭਤੀਜ, ਪੱਕਾ ਪੱਕਾ ਪੱਕਾ।
ਹਾਂਜੀ ਹਾਂਜੀ।
ਹਾਂਜੀ, ਬਾਲਪੁਰ ਲੰਗਰ ਲੱਗਿਆ ਹੋਇਆ ਜੀ। ਆ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਸੇਵਾ ਕਰਾ ਰਹੀਆਂ ਨੇ। ਹਾਂਜੀ, ਲੰਗਰ ਆ ਬਾਲਪੁਰ ਵਾਲੇ ਵੀਰਾਂ ਨੇ ਲਾਇਆ ਹੋਇਆ ਸਾਰਿਆਂ। ਹਾਂਜੀ, ਆ ਲੰਗਰ 'ਚ ਮਿਲ ਗਏ ਭਤੀਜ ਮੇਰੇ, ਲੰਗਰ ਲਾ ਕੇ ਆਏ ਨੇ ਫਤਿਹਗੜ੍ਹ ਸਾਹਿਬ, ਜਖਵਾਲੀ ਖੜੇ ਨੇ। ਠੀਕ ਹੋ ਮੁੰਡਿਓ? ਓਕੇ ਆ। ਹਾਂਜੀ ਦੋਸਤੋ, ਆ ਆਪਣੇ ਸਨੌਰ ਵਾਲੇ ਭਤੀਜ ਨੇ, ਭਤੀਜ ਪੈਦਲ ਤੁਰ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੇ ਨੇ। ਬਹੁਤ ਵਧੀਆ ਉਪਰਾਲਾ ਨੌਜਵਾਨਾਂ ਦਾ ਯਾਰ, ਕਿੰਨੀ ਸਰਧਾ ਏ ਨੌਜਵਾਨਾਂ ਨੂੰ। ਇਸੇ ਤਰ੍ਹਾਂ ਭਤੀਜ ਭਤੀਜੀਓ ਗੁਰਦੁਆਰਾ ਸਾਹਿਬ ਮੱਥਾ ਜ਼ਰੂਰ ਟੇਕਿਆ ਕਰੋ, ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ। ਉਹ ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਨਹੀਂ ਗੱਡੀ 'ਚ ਛੱਡੇ ਆਉਣੇ ਆ ਤੁਹਾਨੂੰ?
ਨਾ ਜੀ, ਪੈਦਲ ਹੀ ਜਾਣਾ ਜੀ।
ਹਾਂ ਠੀਕ ਆ, ਠੀਕ ਆ ਭਤੀਜ। ਹਾਂਜੀ, ਦੇਖ ਲਓ ਯਾਰ ਕਿੰਨਾ ਸਾਰੇ ਵੱਡੇ ਛੋਟੇ ਪਿਆਰ ਕਰਦੇ ਨੇ ਯਾਰ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ ਤੇ ਸਮਾਨ ਕੱਢ ਰਹੇ ਹਾਂ ਗੱਡੀ ਚੋਂ। ਕੇਕ ਲਿਆਂਦਾ, ਕੇਕ ਕੱਟਾਂਗੇ, ਬਲੌਗ 'ਚ ਵੀ ਪਾਵਾਂਗੇ ਥੋੜੀ ਜਿਹੀ ਕਲਿੱਪ ਉਹ। ਤੇ ਅੱਜ ਬਹੁਤ ਵਧੀਆ ਦਿਨ ਗਿਆ ਯਾਰ, ਜਿੰਨੇ ਵੀ ਤੁਸੀਂ ਅੱਜ ਮੈਨੂੰ ਮਿਲੇ ਤੁਹਾਡਾ ਸਾਰਿਆਂ ਦਾ ਧੰਨਵਾਦ। ਰੁਕੀ ਇੱਕ ਮਿੰਟ, ਮੈਂ ਗੱਡੀ ਚੋਂ ਸਮਾਨ ਸਮੂਨ ਕੱਢ ਲਈਏ। ਮੋਟੇ ਕੱਪੜਿਆਂ ਦਾ ਵੀ ਔਖਾ ਏ ਭਤੀਜ ਇਹੋ ਜਿਹੇ ਕੋਟ ਦਾ ਯਾਰ। ਗਰਮੀ ਲਿਆਤੀ ਮੈਨੂੰ, ਖੋਲ ਕੇ ਗੱਡੀ 'ਚ ਰੱਖਣਾ ਪਿਆ। ਤੇ ਇੱਕ ਮੈਡੀਸਨ ਲੈ ਕੇ ਆਂਦੀ ਦੀ ਜਵਾਕਾਂ ਦੀ, ਆਪ ਨੂੰ ਵੀ ਲੈ ਕੇ ਆਇਆ ਮੈਂ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟੇ ਹੋ? ਹਾਂਜੀ ਦੋਸਤੋ, ਕੇਕ ਕੱਟਾਂਗੇ ਹੁਣ।
ਕੱਢਿਆ ਇਹ ਡੱਬੇ ਚੋਂ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ? ਹਾਂਜੀ ਦੋਸਤੋ, ਅੱਜ ਲਾਣੇਦਾਰ ਦਾ ਬਰਥਡੇ ਆ ਤੇ ਕੇਕ ਕੱਟ ਰਹੇ ਹਾਂ। ਹਾਂਜੀ, ਕੱਟੋ ਕੇਕ ਜੀ, ਕਰ ਦੋ ਇਹਨੂੰ। Happy birthday to you, happy birthday Kuldeep Singh Gill, happy birthday to you, happy birthday to you, happy birthday to you. ਹਾਂਜੀ ਭਤੀਜਿਓ, ਭਤੀਜੀਓ, ਮਿੱਤਰ ਪਿਆਰਿਓ, ਤੁਹਾਡੇ ਲਈ ਵੀ ਆ ਕੇਕ, ਆ ਲੈ ਖਾ ਲਿਓ ਤੁਸੀਂ ਵੀ। ਤੇ ਇੱਕ ਗੱਲ ਹੋਰ ਆ ਯਾਰ, ਜਿਹੜੀਆਂ ਗੱਡੀਆਂ ਘੁੰਮਦੀਆਂ ਨੇ ਇਹਦੇ ਸਿਰ ਤੇ ਉਹ ਘੁੰਮਦੀਆਂ ਨੇ, ਸਭ ਦੇ ਬੁੜਿਆਂ ਦੇ, ਮਤਲਬ ਸੌਰੀ, ਸਭ ਦੇ ਡੈਡੀਆਂ ਦੇ ਸਿਰ ਤੇ ਉਹ ਘੁੰਮਦੀਆਂ ਨੇ, ਤੂੰ ਚਲਾਈ ਚੱਲ। ਤੇ ਠੀਕ ਆ ਨਾ? ਮੈਨੂੰ ਕਹਿੰਦੇ ਸੀ, ਕਹਿੰਦੇ ਤੂੰ ਮਹਿੰਗਾ ਕਾਹਤੋਂ ਲੈ ਕੇ ਆਇਆ? ਮੈਂ ਕਿਹਾ ਮਹਿੰਗੀ ਵਾਲੀ ਕੀ ਗੱਲ ਆ ਇਹਦੇ ਵਿੱਚ ਭਾਈ, ਕੋਈ ਚੱਕਰ ਨਹੀਂ ਹੈਗਾ। ਬਾਕੀ happy birthday, God bless you, love you. ਹਾਂਜੀ ਦੋਸਤੋ, ਉਧਰ ਟਿੰਮੀ ਟੌਮ ਉਹਨਾਂ ਨੇ ਵੀ ਗਾਹ ਪਾਇਆ ਪਿਆ ਏ। ਚਲੋ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। Love you.